ਹਰਨਾਕਸ਼ ਨੇ ਇੱਕ ਗੱਲ ਦਾ ਐਲਾਨ ਕੀਤਾ, ਇਹ ਕਹਿੰਦਾ ਕਿ ਮੈਂ ਹੀ ਰੱਬ ਹਾਂ, ਮੇਰੇ ਨਾਮ ਦੇ ਨਾਲ ਜੁੜੋ, ਮੇਰਾ ਨਾਮ ਜਪਣਾ ਕਰੋ। ਪਰਮਾਤਮਾ ਨੇ ਉਸੇ ਹਰਨਾਕਸ਼ ਦੇ ਘਰ ਦੇ ਵਿੱਚ ਉਹਦਾ ਪੁੱਤਰ ਪੈਦਾ ਕੀਤਾ ਤੇ ਉਹ ਪਰਮਾਤਮਾ ਦਾ ਭਗਤ ਪੈਦਾ ਕੀਤਾ। ਹੁਣ ਹਰਨਾਕਸ਼ ਦੇ ਘਰ ਪ੍ਰਹਿਲਾਦ ਦਾ ਜਨਮ ਹੋਇਆ। ਸਾਰੀ ਦੁਨੀਆ ਹਰਨਾਕਸ਼ ਦਾ ਨਾਮ ਜਪਦੀ ਹੈ, ਲੇਕਿਨ ਪ੍ਰਹਿਲਾਦ ਕਹਿੰਦਾ ਹੈ ਕਿ ਨਹੀਂ, ਪਰਮਾਤਮਾ ਕੋਈ ਹੋਰ ਹੈ, ਉਹ ਸਦੀਵੀ ਰਹਿਣ ਵਾਲਾ ਹੈ, ਇਸ ਕਰਕੇ ਪਰਮਾਤਮਾ ਦੇ ਨਾਲ ਜੁੜਨਾ ਚਾਹੀਦਾ ਹੈ। ਹਰਨਾਕਸ਼ ਨੇ ਪਹਿਲਾਂ ਪਿਆਰ ਦੇ ਨਾਲ ਸਮਝਾਉਣ ਦਾ ਯਤਨ ਕੀਤਾ, ਫਿਰ ਮਾਂ ਨੇ ਸਮਝਾਉਣ ਦਾ ਯਤਨ ਕੀਤਾ। ਜਦੋਂ ਪ੍ਰਹਿਲਾਦ ਨਾ ਮੰਨਿਆ ਤੇ ਫਿਰ ਹਰਨਾਕਸ਼ ਨੇ ਜਿਹੜਾ ਸੀ ਨਾ ਉਹ ਪ੍ਰਹਿਲਾਦ ਨੂੰ ਮਾਰਨ ਦੇ ਵਾਸਤੇ ਫੈਸਲਾ ਕੀਤਾ। ਮਾਰਨ ਦੇ ਲਈ ਸਾਰਿਆਂ ਤੋਂ ਪਹਿਲਾਂ ਪਹਾੜੀ ਤੋਂ ਸੁੱਟਿਆ ਗਿਆ, ਪ੍ਰਹਿਲਾਦ ਫਿਰ ਵੀ ਬਚ ਗਿਆ। ਫਿਰ ਕਹਿੰਦੇ ਕਿ ਹਰਨਾਕਸ਼ ਦੀ ਭੈਣ ਹੋਲਕਾ ਜਿਹੜੀ ਹੈ ਉਹ ਕਹਿੰਦੀ ਮੇਰੇ ਕੋਲ ਇੱਕ ਐਸੀ ਚਾਦਰ ਹੈ ਜਿਹੜੀ ਚਾਦਰ ਲੈ ਕੇ ਮੈਂ ਅੱਗ ਵਿੱਚ ਬੈਠ ਜਾਵਾਂ ਨਾ ਤੇ ਅੱਗ ਵੀ ਨਹੀਂ ਸਾੜ ਸਕਦੀ। ਮੈਂ ਇਹਨੂੰ ਗੋਦ ਵਿੱਚ ਲੈ ਕੇ ਤੇ ਅੱਗ ਦੇ ਵਿੱਚ ਬੈਠ ਜਾਵਾਂਗੀ, ਇਸ ਕਰਕੇ ਪ੍ਰਹਿਲਾਦ ਸੜ ਜਾਵੇਗਾ ਤੇ ਮੈਂ ਬਚ ਜਾਵਾਂਗੀ। ਹੋਇਆ ਉਲਟ, ਉਹ ਜਿਹੜੀ ਚਾਦਰ ਸੀ ਉਹ ਉੱਡ ਕੇ ਪ੍ਰਹਿਲਾਦ ਤੇ ਪੈ ਗਈ, ਹੋਲਕਾ ਸੜ ਗਈ, ਪ੍ਰਹਿਲਾਦ ਬਚ ਗਿਆ। ਫਿਰ ਜਿਸ ਵੇਲੇ ਦੇ ਨਾਲ ਹੋਲਕਾ ਸੜਦੀ ਹੈ, ਪ੍ਰਹਿਲਾਦ ਬਚ ਜਾਂਦਾ ਹੈ। ਜਿਹੜੇ ਪ੍ਰਹਿਲਾਦ ਨੂੰ ਮੰਨਣ ਵਾਲੇ ਲੋਕ ਸਨ, ਉਹਨਾਂ ਨੇ ਫਿਰ ਉਸੇ ਤਰ੍ਹਾਂ ਦੇ ਨਾਲ ਚਿਖਾ ਬਣਾਉਣੀ, ਅੱਗ ਲਾਉਣੀ, ਅੱਗ ਲਾ ਕੇ ਉਹ ਜਿਹੜੀ ਸਵਾਹ ਬਣਨੀ, ਉਹ ਸਵਾਹ ਇੱਕ ਦੂਸਰੇ ਦੇ ਉੱਪਰ ਪਾਉਣੀ ਤੇ ਇਥੋਂ ਹੋਲੀ ਜਿਹੜੀ ਹੈ ਉਹ ਆਰੰਭ ਹੋ ਜਾਂਦੀ ਹੈ। ਹਾਲਾਂਕਿ ਪ੍ਰਮਾਤਮਾ ਨੇ ਹਰਨਾਕਸ਼ ਦਾ ਅੰਤ ਕਰ ਦਿੱਤਾ, ਪ੍ਰਹਿਲਾਦ ਦੀ ਜੈ ਜੈਕਾਰ ਹੋਈ। ਅੱਜ ਆਪਾਂ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਗੁਰਬਾਣੀ ਨੂੰ ਪੜ੍ਹਦੇ ਹਾਂ ਤੇ ਮਹਾਰਾਜ ਕਹਿੰਦੇ ਇੱਕ ਗੱਲ ਦੀ ਸਿੱਖਿਆ ਲੈ ਬੰਦੇ। ਪੁੱਛਿਆ ਜਾਏ ਕਿਹੜੀ ਗੱਲ ਦੀ? ਮਹਾਰਾਜ ਕਹਿੰਦੇ RAM ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਇਦਾਂ ਪਰਮਾਤਮਾ ਨੂੰ ਚੇਤੇ ਕਰ ਜਿਵੇਂ ਪ੍ਰਹਿਲਾਦ ਨੇ ਕੀਤਾ ਸੀ। ਤਾਂ ਪ੍ਰਹਿਲਾਦ ਦਾ ਨਿਸ਼ਚਾ ਇੱਕ Akal purakh ਵਾਹਿਗੁਰੂ ਦੇ ਉੱਪਰ ਸੀ ਤੇ ਪਰਮਾਤਮਾ ਨੇ ਉਹਦੀ ਰੱਖਿਆ ਵੀ ਕੀਤੀ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਦੁਸ਼ਟਾਂ ਦਾ ਨਾਸ਼ ਕਰਦਾ ਹੈ ਪਰਮਾਤਮਾ ਤੇ ਆਪਣੇ ਭਗਤਾਂ ਦੀ ਰੱਖਿਆ ਕਰਦਾ ਹੈ। ਇਸੇ ਤਰ੍ਹਾਂ ਦੇ ਨਾਲ ਪ੍ਰਹਿਲਾਦ ਦੀ ਰੱਖਿਆ ਕੀਤੀ। ਹੁਣ ਜਿਹੜੇ ਲੋਕ ਇੱਕ ਦੂਸਰੇ ਦੇ ਉੱਪਰ ਪਹਿਲਾਂ ਸਵਾਹ ਪਾਉਂਦੇ ਸੀ, ਸਵਾਹ ਤੋਂ ਗੱਲ ਨਿਕਲ ਕੇ ਗਾਰਿਆਂ ਤੇ ਚਿੱਕੜਾਂ ਦੇ ਉੱਪਰ ਆ ਗਈ। ਹੁਣ ਲੋਕਾਂ ਨੇ ਇੱਕ ਦੂਜੇ ਦੇ ਉੱਪਰ ਚਿੱਕੜ ਪਾਉਣੇ ਸ਼ੁਰੂ ਕਰਤੇ। ਅੱਜ ਦੇ ਸਮੇਂ ਦੌਰਾਨ ਕੈਮੀਕਲ ਦੇ ਰੰਗ ਜਿਹੜੇ ਉਹ ਇੱਕ ਦੂਸਰੇ ਤੇ ਪਾਏ ਜਾਂਦੇ।
ਸਾਰੇ ਆਪਾਂ ਅਸਲ ਮਕਸਦ ਤੋਂ ਭਟਕੇ ਹੋਏ ਆ। ਜੇਕਰ ਪ੍ਰਹਿਲਾਦ ਨੂੰ ਚੇਤੇ ਕਰਦਿਆਂ ਵੀ ਆਪਾਂ ਕੋਈ ਖੁਸ਼ੀ ਦਾ ਇਜ਼ਹਾਰ ਕਰਨਾ ਹੋਵੇ ਤੇ ਉਹ ਹੋਰ ਤਰੀਕੇ ਦਾ, ਕਿਉਂਕਿ ਪ੍ਰਹਿਲਾਦ ਤੇ ਪਰਮਾਤਮਾ ਦਾ ਭਗਤ ਹੈ, ਆਪਾਂ ਵੀ ਪਰਮਾਤਮਾ ਨਾਲ ਜੁੜਨ ਦਾ ਯਤਨ ਕਰੀਏ। ਇੱਕ ਗੱਲ ਚੇਤੇ ਰੱਖਣੀ ਚਾਹੀਦੀ ਹੈ ਕਿ ਪ੍ਰਹਿਲਾਦ ਜਿਹੜਾ ਉਹ ਭਗਤ ਭਾਵ ਵਿਚਾਰਧਾਰਾ ਦੀ ਜੰਗ ਹੈ, ਤੇ ਜਦੋਂ ਕੋਈ ਵਿਚਾਰਧਾਰਾ ਨੂੰ ਵੀ ਖਤਮ ਕਰਨ ਦੀ ਕੋਸ਼ਿਸ਼ ਕਰੇ ਨਾ, ਤੇ ਉਦੋਂ ਪਰਮਾਤਮਾ ਵੀ ਜਿਹੜਾ ਹੈ ਉਹ ਅੰਤ ਕਰ ਦਿੰਦਾ ਹੈ ਹਰਨਾਕਸ਼ ਦਾ। ਇਹਦਾ ਭਾਵ ਉਹ ਸ਼ਸਤਰ ਦੀ ਜੰਗ ਹੈ। ਵਿਚਾਰ ਤੇ ਹਥਿਆਰ, ਭਗਤੀ ਤੇ ਸ਼ਕਤੀ, ਦੋਨੋਂ ਚੀਜ਼ਾਂ ਆਦਿ ਕਾਲ ਤੋਂ ਹੀ ਬਰਾਬਰ ਬਰਾਬਰ ਚੱਲਦੀਆਂ। Guru nanak ਸਾਹਿਬ ਮਹਾਰਾਜ ਜੀ ਦੇ ਸਮੇਂ ਦੌਰਾਨ ਜਿਹੜੇ ਲੋਕ ਹੋਲੀਆਂ ਦੇ ਵਿੱਚ ਰੁੱਝ ਕੇ ਇੱਕ ਦੂਜੇ ਦੇ ਉੱਪਰ ਚਿੱਕੜ ਤੇ ਗਾਰੇ ਪਾਉਂਦੇ ਰਹੇ, ਉਹ ਲੋਕ ਗੁਲਾਮ ਹੋ ਗਏ, ਤੇ ਜਿਨ੍ਹਾਂ ਨੇ ਹੋਲਾ ਮਹੱਲਾ ਖੇਡਿਆ ਨਾ, ਸੱਚ ਜਾਣਿਓ ਉਹਨਾਂ ਨੇ ਗੁਲਾਮੀ ਦੀਆਂ ਜੰਜੀਰਾਂ ਤੋੜ ਕੇ ਰੱਖ ਦਿੱਤੀਆਂ। Guru nanak ਸਾਹਿਬ ਮਹਾਰਾਜ ਜੀ ਨੇ ਫਿਰ ਸ਼ਸਤਰ ਦੀ ਗੱਲ ਕੀਤੀ। ਮਹਾਰਾਜ ਕਹਿੰਦੇ, ਆ ਕਿਹੜੇ ਕੰਮਾਂ 'ਚ ਤੁਸੀਂ ਪਏ ਹੋਏ ਹੋ? ਆਓ ਮੈਂ ਤੁਹਾਨੂੰ ਦੱਸਾਂ, ਤੁਸੀਂ ਇਹ ਗੁਲਾਮੀ ਦੀ ਜ਼ਿੰਦਗੀ ਜਿਉਂਦੇ ਪਏ ਹੋ, ਸਦੀਆਂ ਤੋਂ ਤੁਹਾਨੂੰ ਹਾਕਮ ਲਤਾੜਦਾ ਪਿਆ ਹੈ, ਮਾਰਦਾ ਪਿਆ ਹੈ, ਤੇ ਤੁਸੀਂ ਕੇਵਲ ਤੇ ਕੇਵਲ ਆ ਬਿਲਕੁਲ ਨਿਗੁਣੀਆਂ ਗੱਲਾਂ ਦੇ ਵਿੱਚ ਉਲਝੇ ਹੋਏ ਹੋ। ਜਦੋਂ ਬਾਬਰ ਨੇ ਹਮਲਾ ਕੀਤਾ ਤੇ ਉਦੋਂ ਬਾਬੇ ਨੇ ਤੇਗ ਦੀ ਗੱਲ ਕਰਦਿਆਂ ਕਿਹਾ, ਸਤਿਗੁਰੂ ਕਹਿੰਦੇ ਨੇ, ਮੁਗਲ ਪਠਾਣਾ ਭਈ ਲੜਾਈ ਰਣ ਮੈਂ ਤੇਗ ਵਹਾਈ। ਕਹਿੰਦੇ ਬੜੀ ਤੇਗ ਚੱਲੀ, ਪਰ ਜਿਹੜੇ ਭਾਰਤੀ ਲੋਕ ਸਨ ਇਹ ਤੇ ਮੰਤਰ ਪੜ੍ਹੀ ਜਾ ਰਹੇ ਸੀ ਤੇ ਬਾਬਰ ਜਿਹੜਾ ਸੀ ਉਹ ਕਤਲੇਆਮ ਕਰ ਰਿਹਾ ਸੀ। ਮਹਾਰਾਜ ਕਹਿੰਦੇ ਕਦੇ ਮੰਤਰਾਂ ਦੇ ਨਾਲ ਵੀ ਕੋਈ ਅੰਨ੍ਹਾ ਹੋਇਆ? ਇਹ ਭਾਰਤੀ ਲੋਕ ਕਹਿੰਦੇ ਕਿ ਮੰਤਰ ਪੜ੍ਹ ਕੇ ਮੁਗਲਾਂ ਦੀ ਫੌਜ ਨੂੰ ਅੰਨ੍ਹਿਆਂ ਕਰ ਦੇਣਾ। ਸਤਿਗੁਰੂ ਨੇ ਪਾਵਨ ਗੁਰਬਾਣੀ ਵਿੱਚ ਕਿਹਾ, ਕੋਈ ਮੁਗਲ ਨਾ ਹੋਆ ਅੰਧਾ, ਕਿਨੇ ਨਾ ਪਰਚਾ ਲਾਇਆ, ਕਿਸੇ ਨੇ ਕੋਈ ਰੱਖਿਆ ਨਹੀਂ ਕੀਤੀ। ਤੇ ਨਾਲੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ, ਜੇ ਤੁਸੀਂ ਪਹਿਲਾਂ ਚੇਤੇ ਕੀਤਾ ਹੁੰਦਾ, ਭਾਵ ਪਹਿਲਾਂ ਸ਼ਸਤਰਾਂ ਦਾ ਅਭਿਆਸ ਕੀਤਾ ਹੁੰਦਾ, ਤੇ ਫਿਰ ਤੁਹਾਨੂੰ ਇਹ ਦੁਰਦਸ਼ਾ ਦਾ ਸਾਹਮਣਾ ਨਹੀਂ ਸੀ ਕਰਨਾ ਪੈਣਾ। ਅੱਗੋਂ ਦੇ ਜੇ ਚੇਤੀਏ ਤਾਂ ਕਾਇਤ ਮਿਲੇ ਸਜਾਏ। ਜੇ ਪਹਿਲਾਂ ਚੇਤੇ ਕੀਤਾ ਹੋਵੇ ਫਿਰ ਸਜ਼ਾ ਨਹੀਂ ਮਿਲਦੀ, ਪਰ ਜੇ ਪਹਿਲਾਂ ਚੇਤੇ ਨਾ ਕੀਤਾ ਹੋਵੇ ਤੇ ਫਿਰ ਉਹੀ ਹਾਲ ਹੁੰਦਾ ਜਿਵੇਂ ਬਾਬਰ ਨੇ ਮੁਗਲਾਂ ਨੇ ਇੱਥੇ ਪਠਾਣਾਂ ਦਾ ਹਾਲ ਕੀਤਾ, ਭਾਰਤੀ ਲੋਕਾਂ ਦਾ ਹਾਲ ਕੀਤਾ। Guru nanak ਸਾਹਿਬ ਮਹਾਰਾਜ ਜੀ ਨੇ ਪਾਵਨ ਗੁਰਬਾਣੀ ਦੇ ਰਾਹੀਂ ਇੱਕ ਬਚਨ ਸਮਝਾਇਆ ਬੰਦੇ ਨੂੰ। ਮਹਾਰਾਜ ਕਹਿੰਦੇ ਨੇ, ਬੰਦਿਆ ਜੇ ਕੋਈ ਮੂਰਖ ਬੰਦਾ ਸਾਹਮਣੇ ਆ ਜੇ ਨਾ, ਤੇ ਫਿਰ ਪਾਸਾ ਵੱਟ ਕੇ ਲੰਘ ਜਾਣਾ ਚਾਹੀਦਾ, ਮੂਰਖ ਦੇ ਨਾਲ ਕਦੇ ਉਲਝਣਾ ਨਹੀਂ ਚਾਹੀਦਾ। ਆਪਾਂ ਪਾਵਨ ਗੁਰਬਾਣੀ ਦਾ ਬਚਨ ਪੜ੍ਹਦੇ ਹਾਂ, ਪੜ੍ਹ ਅੱਖਰ ਇਹੋ ਬੁੱਝੀਐ, ਮੂਰਖੈ ਨਾਲ ਨਾ ਲੁਝੀਐ। ਮੂਰਖ ਦੇ ਨਾਲ ਕਦੇ ਨਹੀਂ ਉਲਝਣਾ ਚਾਹੀਦਾ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪੁੱਛਿਆ ਜਾਏ, ਮਹਾਰਾਜ ਜੇ ਸਾਡੇ ਚੁੱਪ ਕਰਨ ਦੇ ਕਰਕੇ ਮੂਰਖ ਚੁੱਪ ਨਹੀਂ ਕਰਦਾ ਫਿਰ ਕੀ ਕਰੀਏ? ਮਹਾਰਾਜ ਕਹਿੰਦੇ ਫਿਰ ਦੂਸਰਾ ਇਲਾਜ ਵੀ ਹੈਗਾ ਏ, ਮੂਰਖ ਗੰਢ ਪਵੈ ਮੂੰਹ ਮਾਰ, ਫਿਰ ਇੱਕ ਚੰਡ ਮਾਰ ਉਹਦੇ ਮੂੰਹ ਦੇ ਉੱਪਰ, ਮੂਰਖ ਆਪੇ ਚੁੱਪ ਕਰ ਜਾਏਗਾ। Guru nanak ਸਾਹਿਬ ਨੇ ਵੀ ਸ਼ਸਤਰ ਦੀ ਗੱਲ ਕੀਤੀ ਹੈ। ਫਿਰ 5 ਜਾਮਿਆਂ ਤੱਕ Guru nanak ਸਾਹਿਬ ਦੇ ਘਰ ਅੰਦਰ ਉਹ ਜਿਹੜੀ ਮੀਰੀ ਸੀ ਉਹ ਸ਼ਾਂਤਮਈ ਰਹਿੰਦੀ ਹੈ। ਸਤਿਗੁਰੂ ਨੇ ਰੂਹਾਨੀਅਤ ਨਾਲ ਜੋੜਿਆ, ਸ਼ਬਦ ਨਾਲ ਜੋੜਿਆ। ਤਾਂ ਫਿਰ ਛੇਵੇਂ ਜਾਮੇ ਦੇ ਵਿੱਚ ਸਤਿਗੁਰਾਂ ਨੇ ਦੋ ਤੇਗਾਂ ਧਾਰਨ ਕਰ ਲਈਆਂ, ਮੀਰੀ ਤੇ ਪੀਰੀ। ਸਤਿਗੁਰੂ ਨੇ ਸੀਸ ਦੇ ਉੱਪਰ ਸੁੰਦਰ ਕਲਗੀ ਸਜਾ ਲਈ, ਸ਼੍ਰੀ Akal ਤਖਤ ਸਾਹਿਬ ਦੀ ਸਿਰਜਣਾ ਕਰ ਦਿੱਤੀ। ਸਤਿਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਸ਼ਸਤਰ ਵਿਦਿਆ ਖਿਡਾਉਣ ਵਾਸਤੇ, ਨਾਲੇ ਸਤਿਗੁਰੂ ਸ਼ਿਕਾਰ ਖੇਡਣ ਵਾਸਤੇ ਜਾਂਦੇ। ਇਹ ਸਾਰੇ ਜੰਗੀ ਅਭਿਆਸ ਜਿਹੜੇ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸ਼ੁਰੂ ਕਰ ਦਿੱਤੇ। ਇੱਕ ਫਕੀਰ ਕੋਲੋਂ ਰਿਹਾ ਨਾ ਗਿਆ, ਉਹਨੇ ਆਣ ਕੇ ਪੁੱਛ ਲਿਆ, ਮਹਾਰਾਜ ਇੱਕ ਧਰਮੀ ਬੰਦਾ ਹੋਵੇ ਤੇ ਉਹ ਸ਼ਸਤਰ ਲਈ ਫਿਰਦਾ, ਇਹ ਕੋਈ ਚੰਗੀ ਗੱਲ ਤੇ ਥੋੜੀ ਹੈ। ਤੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਨੇ ਜਵਾਬ ਦਿੰਦਿਆਂ ਕਿਹਾ, ਇਹ ਸ਼ਸਤਰ ਗਰੀਬ ਦੀ ਰੱਖਿਆ ਜਰਵਾਣੇ ਦੀ ਭੱਖਿਆ। ਇਹ ਗਰੀਬਾਂ ਦੀ ਰੱਖਿਆ ਕਰਨ ਵਾਸਤੇ ਤੇ ਜਿਹੜੇ ਜ਼ੁਲਮ ਕਰਨ ਵਾਲੇ ਲੋਕ ਹੈ ਉਹਨਾਂ ਦਾ ਨਾਸ਼ ਕਰਨ ਵਾਸਤੇ ਰੱਖੇ ਹੈ। ਫਿਰ ਇਦਾਂ ਹੀ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ 2200 ਘੋੜਸਵਾਰ ਰੱਖੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹ ਵੀ ਸ਼ਸਤਰਾਂ ਦਾ ਅਭਿਆਸ ਕਰਾਇਆ ਕਰਦੇ ਸੀ। ਨਾਲੇ ਸਤਿਗੁਰੂ ਨੇ ਇੱਕ ਗੱਲ ਕਹੀ, ਕਹਿੰਦੇ ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਣ। ਨਾ ਕਿਸੇ ਕੋਲੋਂ ਡਰਨਾ ਹੈ, ਨਾ ਕਿਸੇ ਨੂੰ ਡਰਾਉਣਾ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਸਿੱਧੇ ਤੌਰ ਦੇ ਉੱਪਰ ਹੀ ਸਿੱਖਾਂ ਨੂੰ ਕਹਿ ਦਿੱਤਾ, ਸਿੱਖੋ ਜੇ ਮੇਰੇ ਦਰਸ਼ਨ ਕਰਨ ਵਾਸਤੇ ਆਉਣਾ ਹੈ ਤੇ ਫਿਰ ਸ਼ਸਤਰ ਧਾਰਨ ਕਰਕੇ ਆਇਓ ਜੇ। ਜਿਹੜਾ ਸ਼ਸਤਰ ਧਾਰਨ ਕਰਕੇ ਨਹੀਂ ਆਏਗਾ ਉਹਨੂੰ ਮੇਰੇ ਦਰਸ਼ਨ ਵੀ ਨਸੀਬ ਨਹੀਂ ਹੋਣਗੇ। ਨਾਲੇ ਮਹਾਰਾਜ ਕਹਿਣ ਲੱਗੇ, ਸ਼ਸਤਰਾਂ ਤੋਂ ਬਿਨਾਂ ਤੇ ਬੰਦਾ ਭੇਡ ਵਰਗਾ ਹੈ, ਭੇਡ ਨੂੰ ਕੋਈ ਕੰਨ ਤੋਂ ਫੜ ਕੇ ਜਿੱਧਰ ਮਰਜ਼ੀ ਲੈ ਜਾਵੇ। ਮਹਾਰਾਜ ਕਹਿੰਦੇ ਸ਼ਸਤਰ ਤੋਂ ਬਿਨਾਂ ਮਨੁੱਖ ਕਾਹਦੇ ਜੋਗਾ ਹੈ? ਬਿਨਾਂ ਸ਼ਸਤਰਾਂ ਕੇਸੰ ਨਰੰਗ ਭੇਡ ਜਾਨੋ, ਗਹਿ ਕਾਨ ਤਾਕੇ ਕਿਤੇ ਲੈ ਸਧਾਨੋ। ਇਹ ਮੋਰੇ ਆਗਿਆ ਸੁਣੋ ਤੁਮ ਪਿਆਰੇ, ਬਿਨਾਂ ਕੇਸੰ ਤੇਗੰ ਦਿਉ ਨਾ ਦਿਦਾਰੇ। ਕੇਸਾਂ ਤੋਂ ਬਿਨਾਂ, ਤੇਗ ਤੋਂ ਬਿਨਾਂ ਮੈਂ ਦੀਦਾਰ ਵੀ ਨਹੀਂ ਦਿਆਂਗਾ। ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਾਲੇ ਇੱਕ ਗੱਲ ਕਹੀ, ਕਹਿੰਦੇ ਸਾਡੇ ਵਾਸਤੇ ਇਹ ਜਿਹੜੇ ਪੀਰ ਹੈ ਨਾ, ਇਹ ਪੀਰ ਵੀ ਸ਼ਸਤਰ ਹੀ ਹੈ। ਹਸ ਕਿਰਪਾਨ ਖੰਡੋ ਖੜਕ ਤੁਬਕ ਤਬਰ ਅਰ ਤੀਰ, ਸੈਫ ਸੈਫ ਸਰੋਹੀ ਸਾਇਥੀ ਜੈ ਹਮਾਰੇ ਪੀਰ। ਮਹਾਰਾਜ ਕਹਿੰਦੇ ਮੇਰੇ ਵਾਸਤੇ ਪੀਰ ਵੀ ਸ਼ਸਤਰ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਸੰਸਾਰ ਦੇ ਵਿੱਚ ਜੇ ਸੁੱਖ ਆ ਸਕਦਾ ਹੈ ਨਾ, ਤੇ ਉਹ ਸੁੱਖ ਤੇਗ ਦੇ ਨਾਲ ਹੀ ਆ ਸਕਦਾ ਹੈ। ਜੇ ਸੰਤਾਂ ਦੀ ਰੱਖਿਆ ਕੀਤੀ ਜਾ ਸਕਦੀ ਹੈ ਤੇ ਉਹ ਤੇਗ ਦੇ ਨਾਲ ਹੀ ਕੀਤੀ ਜਾ ਸਕਦੀ ਹੈ। ਜੇ ਦੁਸ਼ਟਾਂ ਦਾ ਨਾਸ਼ ਕੀਤਾ ਜਾ ਸਕਦਾ ਹੈ ਨਾ, ਤੇ ਉਹ ਨਾਸ਼ ਵੀ ਤੇਗ ਦੇ ਨਾਲ ਹੀ ਕੀਤਾ ਜਾ ਸਕਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੁਬਾਰਕ ਬਚਨ ਕਹੇ, ਉਹ ਕਹਿੰਦੇ ਸੁਖ ਸੰਤਾਂ ਕਰਨੰ ਦੁਰਮਤ ਦਰਨੰ ਕਿਲਬਿਖ ਹਰਨੰ ਆਸ ਸਰਨੰ, ਜੈ ਜੈ ਜਗ ਕਾਰਨ ਸ੍ਰਿਸ਼ਟ ਉਬਾਰਨ ਮਮ ਪਿਰਤ ਪਾਰਨ ਜੈ ਤੇਗੰ। ਹੇ ਤੇਗ ਤੇਰੀ ਜੈਕਾਰ ਹੋਵੇ। ਇਸੇ ਕਰਕੇ ਤੇਗ ਤੇਰੀ ਜੈਕਾਰ ਹੈ, ਕਿਉਂਕਿ ਤੂੰ ਸੰਤਾਂ ਦੀ ਰਾਖੀ ਕਰਦੀ ਹੈ, ਦੁਸ਼ਟਾਂ ਦਾ ਨਾਸ਼ ਕਰਦੀ ਹੈ।
ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੱਖਾਂ ਨੂੰ ਵੀ ਸ਼ਸਤਰ ਵਿਦਿਆ ਖੇਡਣ ਵਾਸਤੇ ਪ੍ਰੇਰਿਤ ਕੀਤਾ। ਇੱਕ ਪਾਸੇ ਸਮੇਂ ਦਾ ਹਾਕਮ ਅਬੂ ਜ਼ਫਰ ਮੁਹਿਦੀਨ ਮੁਹੰਮਦ ਔਰੰਗਜ਼ੇਬ, ਜਿਹੜਾ ਬਹੁਤ ਸਾਰੀਆਂ ਪਾਬੰਦੀਆਂ ਲਾ ਕੇ ਬੈਠਾ ਹੋਇਆ, ਕੋਈ ਸਿਰ ਤੇ ਪੱਗ ਨਹੀਂ ਬੰਨ੍ਹ ਸਕਦਾ, ਕੋਈ ਘੋੜਸਵਾਰੀ ਨਹੀਂ ਕਰ ਸਕਦਾ, ਕੋਈ ਪਾਲਕੀ ਵਿੱਚ ਨਹੀਂ ਬੈਠ ਸਕਦਾ, ਕੋਈ ਨਗਾਰਾ ਨਹੀਂ ਵਜਾ ਸਕਦਾ, ਕੋਈ ਸੰਗੀਤ ਨਹੀਂ ਗਾ ਸਕਦਾ। ਇੰਨੀਆਂ ਸਾਰੀਆਂ ਪਾਬੰਦੀਆਂ ਲਾਈਆਂ ਜਾ ਰਹੀਆਂ ਸੀ। ਤੇ ਦੂਸਰੇ ਪਾਸੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਨ, ਜਿਨ੍ਹਾਂ ਨੇ ਸਾਰੀਆਂ ਪਾਬੰਦੀਆਂ ਤੋੜ ਦਿੱਤੀਆਂ। ਸਤਿਗੁਰੂ ਨੇ ਸਿੱਖਾਂ ਨੂੰ ਦਸਤਾਰ ਬੰਨ੍ਹਣ ਵਾਸਤੇ ਕਿਹਾ, ਬਲਕਿ ਸਤਿਗੁਰੂ ਆਪ ਪਾਉਂਟਾ ਸਾਹਿਬ ਦੀ ਧਰਤੀ ਦੇ ਉੱਪਰ ਸਿੱਖਾਂ ਦੇ ਦਸਤਾਰ ਮੁਕਾਬਲੇ ਕਰਵਾਇਆ ਕਰਦੇ ਸੀ। ਸਤਿਗੁਰੂ ਨੇ ਰਣਜੀਤ ਨਗਾਰਾ ਤਿਆਰ ਕਰਵਾਇਆ। ਹਾਲਾਂਕਿ ਔਰੰਗਜ਼ੇਬ ਦੇ ਆਪਣੇ ਪੁੱਤਰ ਬਹਾਦਰ ਸ਼ਾਹ ਨੇ ਜਦੋਂ ਨਗਾਰਾ ਵਜਾਤਾ ਨਾ, ਤੇ ਔਰੰਗਜ਼ੇਬ ਨੇ ਉਹਨੂੰ ਤਾੜਨਾ ਕਰਦਿਆਂ ਕਿਹਾ ਵੀ ਤੂੰ ਕੇਵਲ ਢੋਲ ਵਜਾ ਸਕਦਾ ਹੈ, ਨਗਾਰਾ ਵਜਾਉਣਾ ਕੇਵਲ ਮੇਰਾ ਹੱਕ ਹੀ ਹੈ। ਜਦੋਂ ਤੂੰ ਵੀ ਬਾਦਸ਼ਾਹ ਬਣੇਗਾ ਨਾ, ਉਦੋਂ ਤੂੰ ਵੀ ਵਜਾ ਲਈਂ, ਪਰ ਅਜੇ ਨਗਾਰਾ ਤੂੰ ਨਹੀਂ ਵਜਾ ਸਕਦਾ। ਇੰਨੀ ਡੂੰਘੀ ਗੁਲਾਮੀ ਜਿਹੜੀ ਸੀ ਉਹ ਲੋਕਾਂ ਦੇ ਗਲ ਪਈ ਹੋਈ ਸੀ। ਫਿਰ ਸਤਿਗੁਰਾਂ ਨੇ ਰਣਜੀਤ ਨਗਾਰਾ ਵਜਾਇਆ। ਸਿੱਖਾਂ ਨੂੰ ਸ਼ਸਤਰ ਵਿਦਿਆ ਖੇਡਣ ਵਾਸਤੇ ਮਹਾਰਾਜ ਲੈ ਕੇ ਜਾਂਦੇ, ਸ਼ਿਕਾਰ ਖੇਡਣ ਵਾਸਤੇ ਲੈ ਕੇ ਜਾਂਦੇ। ਫਿਰ ਵੀਰ ਰਸ ਭਰਨ ਵਾਸਤੇ ਸਤਿਗੁਰੂ ਕਵੀਆਂ ਦੇ ਕੋਲੋਂ ਕਵਿਤਾਵਾਂ ਜਿਹੜੀਆਂ ਸਨ ਉਹ ਸੁਣਦੇ। ਇਵੇਂ ਕਰਕੇ ਸਤਿਗੁਰਾਂ ਨੇ ਸਾਰੀਆਂ ਬੰਦਸ਼ਾਂ, ਸਾਰੀਆਂ ਪਾਬੰਦੀਆਂ ਤੋੜ ਕੇ ਰੱਖ ਦਿੱਤੀਆਂ। 1699 ਦੀ ਵਿਸਾਖੀ ਵਾਲੇ ਦਿਨ ਖਾਲਸੇ ਦੀ ਸਿਰਜਣਾ ਕੀਤੀ, ਪੰਜ ਕਕਾਰ ਬਖਸ਼ਿਸ਼ ਕੀਤੇ। ਉਹਨਾਂ ਪੰਜ ਕਕਾਰਾਂ ਦੇ ਵਿੱਚ ਪੱਕੇ ਤੌਰ ਦੇ ਉੱਪਰ ਹੀ ਕਿਰਪਾਨ ਬਖਸ਼ਿਸ਼ ਕੀਤੀ ਵੀ ਸਿੱਖ ਨੇ ਗਾਤਰੇ ਕਿਰਪਾਨ ਰੱਖਣੀ ਰੱਖਣੀ ਹੈ। ਨਾਲੇ ਮਹਾਰਾਜ ਨੇ ਕਿਹਾ, ਕਿਰਪਾਨ ਪਾਣ ਧਾਰਿਅੰ ਕੋਟ ਪਾਪ ਟਾਰਿਅੰ, ਜਿਹੜਾ ਕਿਰਪਾਨ ਧਾਰਨ ਕਰੇਗਾ ਕਰੋੜਾਂ ਪਾਪ ਉਹਦੇ ਉਤਰ ਜਾਣਗੇ। ਸਤਿਗੁਰਾਂ ਨੇ ਪੰਜ ਕਕਾਰ ਬਖਸ਼ਿਸ਼ ਕੀਤੇ, ਰਹਿਤ ਬਖਸ਼ਿਸ਼ ਕੀਤੀ, ਕੁਰਹਿਤਾਂ ਤੋਂ ਬਚਣਾ ਸਿਖਾਇਆ। ਫਿਰ Khalsa ਪੰਥ ਦੀ ਸਿਰਜਣਾ ਤੋਂ 1 ਸਾਲ ਬਾਅਦ ਜਾ ਕੇ ਸੰਨ 1700 ਈਸਵੀ ਦੇ ਵਿੱਚ ਚੇਤ ਵਦੀ 1 ਨੂੰ ਮਹਾਰਾਜ ਨੇ ਵੱਡਾ ਇਕੱਠ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਕੀਤਾ। ਇਤਿਹਾਸ ਕਹਿੰਦਾ 7 ਦਿਨ ਦਾ ਇਹ ਸਮਾਗਮ ਜਿਹੜਾ ਸੀ ਉਹ ਉਲੀਕਿਆ ਗਿਆ। ਅੰਮ੍ਰਿਤ ਵੇਲੇ, ਸ਼ਾਮ ਦੇ ਵੇਲੇ ਸਤਿਗੁਰੂ ਦੀ ਪਾਵਨ ਹਜ਼ੂਰੀ 'ਚ ਦਰਬਾਰ ਸਜਦਾ, ਸਜੇ ਹੋਏ ਦਰਬਾਰ ਦੇ ਵਿੱਚ ਇਲਾਹੀ ਗੁਰਬਾਣੀ ਦਾ ਕੀਰਤਨ ਹੁੰਦਾ। ਫਿਰ ਇਹਦੇ ਤੋਂ ਬਾਅਦ ਗੁਰਮਤਿ ਦੀਆਂ ਵਿਚਾਰਾਂ ਹੁੰਦੀਆਂ। ਤੇ ਦਿਨ ਦੇ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੋ ਟੋਲੀਆਂ ਬਣਾਉਂਦੇ। ਇੱਕ ਟੋਲੀ ਨੂੰ ਸਫੈਦ ਰੰਗ ਦੇ, ਚਿੱਟੇ ਰੰਗ ਦੇ ਕੱਪੜੇ ਪਵਾਏ ਜਾਂਦੇ ਤੇ ਦੂਸਰੀ ਟੋਲੀ ਨੂੰ ਕੇਸਰੀ ਰੰਗ ਦੇ ਕੱਪੜੇ ਪਵਾਏ ਜਾਂਦੇ। ਦੋ ਟੋਲੀਆਂ ਬਣਾ ਕੇ ਇੱਕ ਟੋਲੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਲੇ ਦੇ ਵਿੱਚ ਕਾਬਜ਼ ਕਰਵਾਉਂਦੇ ਤੇ ਦੂਸਰੀ ਟੋਲੀ ਜਿਹੜੀ ਉਹਨਾਂ ਦੇ ਉੱਪਰ ਹਮਲਾ ਕਰਦੇ।
ਤੇ ਉਹਨਾਂ ਦੇ ਇਸ ਜੰਗੀ ਅਭਿਆਸ ਦੇ ਵਿੱਚੋਂ ਜਿਹੜੀ ਟੋਲੀ ਜਿੱਤ ਜਾਂਦੀ, ਸਤਿਗੁਰੂ ਉਹਨੂੰ ਸਨਮਾਨਿਤ ਵੀ ਕਰਦੇ। ਇਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੋਲੇ ਮਹੱਲੇ ਦੀ ਆਰੰਭਤਾ ਕੀਤੀ। ਹੋਲੇ ਦਾ ਅਰਥ ਹੁੰਦਾ ਹੈ ਹੱਲਾ ਕਰਨਾ, ਹਮਲਾ ਕਰਨਾ। ਤੇ ਸਤਿਗੁਰਾਂ ਨੇ ਇਹ ਹੋਲਾ ਮਹੱਲਾ ਆਰੰਭ ਕੀਤਾ। ਸ਼ਸਤਰਾਂ ਦਾ ਅਭਿਆਸ, ਵੈਸੇ ਖਿਮਾ ਕਰਨਾ, ਜਿੰਨੀਆਂ ਵੀ ਦੁਨੀਆ ਦੀਆਂ ਫੌਜਾਂ ਹੁੰਦੀਆਂ ਉਹ ਸ਼ਸਤਰਾਂ ਦਾ ਅਭਿਆਸ ਤੇ ਕਰਦੀਆਂ ਹੀ ਹੈ। ਆ ਮੰਨ ਲਓ ਭਾਰਤੀ ਫੌਜ ਹੈ, ਉਹ ਆਪਣੇ ਸ਼ਸਤਰਾਂ ਦਾ ਅਭਿਆਸ ਕਰਦੀ ਹੈ, ਹਰ ਫੌਜ ਕਰਦੀ ਹੈ। ਲੇਕਿਨ ਖਾਲਸੇ ਦਾ ਹੋਲਾ ਮਹੱਲਾ ਕੱਲਾ ਸ਼ਸਤਰਾਂ ਦਾ ਅਭਿਆਸ ਹੀ ਨਹੀਂ, ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਹਿਮਤ ਵਰਤਦੀ ਹੈ, ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ ਵਰਤਦੀ ਹੈ, ਮਹਾਰਾਜ ਦੇ ਪਰਉਪਕਾਰ ਚੇਤੇ ਕੀਤੇ ਜਾਂਦੇ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੋਲਾ ਮਹੱਲਾ ਦਿੱਤਾ। ਸਿੱਖ ਜਿਹੜੇ ਸਨ ਉਹ ਘੋੜਸਵਾਰੀ ਸ਼ਸਤਰਾਂ ਦਾ ਅਭਿਆਸ ਕਰਦੇ। ਜਿਹੜੇ ਕੇਵਲ ਤੇ ਕੇਵਲ ਲੋਕ ਚਿੱਕੜ ਪਾਉਣ ਤੱਕ ਰਹਿ ਗਏ ਉਹ ਗੁਲਾਮ ਹੋ ਗਏ, ਤੇ ਜਿਨ੍ਹਾਂ ਨੇ ਫਿਰ ਉਸ ਚਿੱਕੜ ਦੇ ਵਿੱਚੋਂ ਨਿਕਲ ਕੇ ਨਾਮ ਦਾ ਰੰਗ ਆਪਣੇ ਮਨ ਦੇ ਉੱਪਰ ਲਾਇਆ ਤੇ ਸ਼ਸਤਰਾਂ ਦਾ ਅਭਿਆਸ ਕੀਤਾ, ਉਹਨਾਂ ਨੇ ਸਦੀਆਂ ਤੋਂ ਪਈ ਗੁਲਾਮੀ ਦੀਆਂ ਜੰਜੀਰਾਂ ਨੂੰ ਕੱਟ ਕੇ ਰੱਖ ਦਿੱਤਾ। ਜਦੋਂ ਨਾਮ ਦੀ ਵੀ, ਜਦੋਂ ਰੰਗ ਦੀ ਵੀ ਗੱਲ ਕੀਤੀ ਨਾ ਸਤਿਗੁਰਾਂ ਨੇ, ਤੇ ਗੁਰਦੇਵ ਕਹਿੰਦੇ ਪ੍ਰੇਮ ਦਾ ਰੰਗ, ਨਾਮ ਦਾ ਰੰਗ ਤੇਰੇ ਮਨ ਦੇ ਉੱਪਰ ਚੜ੍ਹ ਜਾਏ ਤੇ ਉਹ ਐਸਾ ਰੰਗ ਹੈ ਫਿਰ ਜਿਹੜਾ ਕਦੇ ਉਤਰਦਾ ਵੀ ਨਹੀਂ। ਦੋ ਤਰ੍ਹਾਂ ਦਾ ਰੰਗ ਨਾ ਦੁਨੀਆ ਦੇ ਵਿੱਚ ਮੰਨਿਆ ਗਿਆ ਹੈ। ਇੱਕ ਕਿਹਾ ਜਾਂਦਾ ਕਸੁੰਬੇ ਦਾ ਰੰਗ ਹੈ, ਇੱਕ ਕਿਹਾ ਜਾਂਦਾ ਮਜੀਠ ਦਾ ਰੰਗ ਹੈ। ਤੇ ਸਤਿਗੁਰੂ ਕਹਿੰਦੇ ਨੇ ਜਿਹੜਾ ਕਸੁੰਬੇ ਦਾ ਰੰਗ ਹੈ ਨਾ, ਇਹ ਤੇ ਬੜੀ ਛੇਤੀ ਚੜ੍ਹ ਜਾਂਦਾ ਤੇ ਬੜੀ ਛੇਤੀ ਲੱਥ ਵੀ ਜਾਂਦਾ ਹੈ। ਮਾਇਆ ਦਾ ਰੰਗ ਇਦਾਂ ਦਾ ਹੀ ਹੈ ਜਿਵੇਂ ਕਸੁੰਬੇ ਦਾ ਰੰਗ ਹੈ। ਤੇ ਸਤਿਗੁਰੂ ਕਹਿੰਦੇ ਜੇ ਤੂੰ ਰੰਗਣਾ ਚਾਹੁੰਦਾ ਹੈ, ਜੇ ਚਾਹੁੰਦਾ ਤੇਰਾ ਮਨ ਰੰਗਿਆ ਜਾਏ, ਤੇ ਕਾਇਆ ਰੰਗਣ ਜੇ ਥੀਏ ਪਿਆਰੇ, ਪਾਈਏ ਨਾਉ ਮਜੀਠ, ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨਾ ਡੀਠ। ਆ ਤੂੰ ਪਰਮਾਤਮਾ ਦੇ ਨਾਮ ਦੇ ਰੰਗ ਨਾਲ, ਜਿਹਨੂੰ ਮਜੀਠ ਦਾ ਰੰਗ ਕਿਹਾ, ਮਜੀਠ ਦਾ ਰੰਗ ਕਦੇ ਉਤਰਦਾ ਨਹੀਂ, ਕੱਪੜਾ ਪਾੜ ਤੇ ਸਕਦਾ, ਉਤਰਦਾ ਕਦੇ ਨਹੀਂ। ਤੇ ਜਿਨ੍ਹਾਂ ਦੇ ਉੱਪਰ ਨਾਮ ਦਾ ਰੰਗ ਚੜ੍ਹ ਗਿਆ, ਉਹ ਆਰੇ ਨਾਲ ਚੀਰੇ ਗਏ, ਉਹ ਰੰਗ ਨਹੀਂ ਉਤਰਿਆ। ਖੋਪਰ ਲੱਥ ਗਏ ਪਰ ਰੰਗ ਨਹੀਂ ਉਤਰਿਆ, ਬੰਦ-ਬੰਦ ਕੱਟੇ ਗਏ, ਉਹ ਰੰਗ ਨਹੀਂ ਉਤਰਿਆ। ਆਰੇ ਦੇ ਨਾਲ ਦੋ ਦਫਾੜਾਂ ਦੇ ਵਿੱਚੋਂ ਵੀ ਪ੍ਰਮਾਤਮਾ ਦੇ ਨਾਮ ਦੀ ਆਵਾਜ਼ ਆਉਂਦੀ ਪਈ ਸੀ, ਉਹ ਐਸਾ ਰੰਗ ਹੈ। ਸਤਿਗੁਰੂ ਕਹਿੰਦੇ ਇਸ ਕਰਕੇ ਤੇਰੇ ਮਨ ਤੇ ਰੰਗ ਚੜ੍ਹ ਜਾਏ ਤੇ ਉਹ ਰੰਗ ਇਹੀ ਹੈ, ਨਾ ਮੈਲਾ ਨਾ ਧੁੰਦਲਾ ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ। ਉਹ ਸੱਚ ਦਾ ਰੰਗ ਹੈ, ਉਹ ਨਾਮ ਦਾ ਰੰਗ ਹੈ, ਉਹ ਪ੍ਰੇਮ ਦਾ ਰੰਗ ਹੈ। ਸਤਿਗੁਰਾਂ ਨੇ ਇਹ ਤੇਗ ਜਿਹੜੀ ਸੀ ਖਾਲਸੇ ਨੂੰ ਬਖਸ਼ਿਸ਼ ਕੀਤੀ ਤੇ ਮਹਾਰਾਜ ਨੇ ਇਹ ਅਭਿਆਸ ਕਰਨ ਵਾਸਤੇ ਤਿਉਹਾਰ, ਇਹ ਸਿੱਖਾਂ ਦਾ ਕੌਮੀ ਤਿਉਹਾਰ ਹੈ, ਇਹ ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਸ਼ਾਨੋ ਸ਼ੌਕਤ ਦਾ ਪ੍ਰਤੀਕ ਹੈ। ਪਰ ਮਾਫ ਕਰਨਾ, ਤਾਂ ਹੀ ਚੜ੍ਹਦੀ ਕਲਾ ਦਾ ਪ੍ਰਤੀਕ ਜੇ ਇਹਨੂੰ ਚੜ੍ਹਦੀ ਕਲਾ ਦੇ ਵਿੱਚ ਮਨਾਉਣ ਦਾ ਯਤਨ ਕਰਾਂਗੇ। ਜੇ ਸਾਡੇ ਬੱਚਿਆਂ ਨੇ ਆਪਣੇ ਟਰੈਕਟਰਾਂ ਦੇ ਉੱਪਰ ਹਾਰਨ ਲਾ ਕੇ ਹਰਲ ਹਰਲ ਕਰਦੇ ਹਾਂ, ਕਿਸੇ ਨੇ ਇੱਧਰ ਨੂੰ ਨਿਕਲ ਜਾਣਾ, ਕਿਸੇ ਨੇ ਇੱਧਰ ਨੂੰ ਨਿਕਲ ਜਾਣਾ, ਫਿਰ ਚੜ੍ਹਦੀ ਕਲਾ ਕੋਈ ਨਹੀਂ। ਚੜ੍ਹਦੀ ਕਲਾ ਤਾਂ ਹੀ ਹੈ ਜੇ ਸਾਬਤ ਸੂਰਤ ਹੋ ਕੇ, ਜੇ ਗੁਰੂ ਦੀ ਸਿੱਖਿਆ ਨੂੰ ਧਾਰਨ ਕਰਕੇ, ਜੇ ਸੱਚਮੁੱਚ ਆਪਾਂ ਗੁਰੂ ਦੀ ਹਜ਼ੂਰੀ 'ਚ ਬੈਠ ਕੇ ਗੁਰਮਤਿ ਦੀ ਵਿਚਾਰ ਸਰਵਣ ਕਰਕੇ, ਬਾਣੀ ਦਾ ਕੀਰਤਨ ਸਰਵਣ ਕਰਕੇ, ਇਤਿਹਾਸ ਸਰਵਣ ਕਰਕੇ ਆਪਣੇ ਮਨੁੱਖਾ ਜੀਵਨ ਨੂੰ ਚੰਗਾ ਬਣਾਉਣ ਦਾ ਯਤਨ ਕਰਾਂਗੇ, ਤਾਂ ਹੀ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਜੇ ਇਹ ਕੁਝ ਨਹੀਂ ਕੀਤਾ, ਦੇਖੋ ਆਪਾਂ ਇੱਕ ਪਾਵਨ ਬਚਨ ਪੜ੍ਹਦੇ ਹਾਂ, ਦੇਗ ਤੇਗ ਜਗ ਮੈਂ ਦੋ ਚਲੈ। ਮਹਾਰਾਜ ਕਹਿੰਦੇ ਦੇਗ ਵੀ ਚੱਲਦੀ ਹੈ, ਤੇਗ ਵੀ ਚੱਲਦੀ ਹੈ। ਇਥੋਂ ਤੱਕ ਕੜਾਹ ਪ੍ਰਸ਼ਾਦ ਦੀ ਦੇਗ ਲਿਆ ਕੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਰੱਖਦੇ ਹਾਂ, ਅਰਦਾਸ ਕੀਤੀ ਜਾਂਦੀ, ਸਤਿਗੁਰੂ ਦੇਗ ਦਰ ਪ੍ਰਵਾਨ ਹੋਵੇ। ਤੇ ਇਕੱਲਾ ਅਰਦਾਸ ਕਰਨ ਦੇ ਨਾਲ ਦੇਗ ਪ੍ਰਵਾਨ ਨਹੀਂ ਹੁੰਦੀ। ਪ੍ਰਵਾਨ ਤਾਂ ਹੁੰਦੀ ਜਦੋਂ ਉਹਦੇ ਵਿੱਚ ਤੇਗ ਭੇਟ ਕੀਤੀ ਜਾਂਦੀ ਹੈ। ਜਦੋਂ ਤੇਗ ਭੇਟ ਕੀਤੀ ਜਾਏ ਤੇ ਫਿਰ ਦੇਗ ਵਰਤਾਈ ਜਾਂਦੀ ਹੈ। ਇਹ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਦੇਗ ਵੀ ਚੱਲਦੀ ਹੈ, ਤੇਗ ਵੀ ਚੱਲਦੀ ਹੈ। ਆਮ ਕਹਾਵਤ ਸੀ ਕਿ ਜੇ ਕੋਈ ਪਿਆਰ ਦੇ ਨਾਲ ਆਵੇ ਤੇ ਉਹਦੇ ਵਾਸਤੇ ਦੇਗ ਹੈ, ਦੇਗ ਦਾ ਅਰਥ ਹੈ ਲੰਗਰ ਪ੍ਰਸ਼ਾਦਾ ਪਾਣੀ, ਤੇ ਜੇ ਕੋਈ ਚੜ੍ਹ ਕੇ ਆਵੇ ਤੇ ਉਹਦੇ ਵਾਸਤੇ ਤੇਗ ਹੈ। ਅੱਜ ਦੇ ਸਿੱਖ ਨੇ ਦੇਗ ਤੇ ਰੱਖ ਲਈ, ਲੰਗਰ ਤੇ ਰੱਖ ਲਏ, ਤੇਗ ਬਿਲਕੁਲ ਛੱਡ ਦਿੱਤੀ। ਸ਼ਸਤਰਾਂ ਵਾਲੇ ਪਾਸੇ ਤੋਂ ਸਿੱਖ ਜਿਹੜਾ ਬਿਲਕੁਲ ਟੁੱਟ ਗਿਆ। ਇੱਕ ਸਿੱਖ ਜਿਹੜਾ ਸੀ ਨਾ, ਉਹ ਲਾਲ ਕਿਲੇ ਦੇ ਸਾਹਮਣੇ ਉਹਦੀ ਲੰਘਿਆ ਜਾਵੇ ਤੇ ਮਨ ਵਿੱਚ ਸੋਚਦਾ, ਇਹ ਕਹਿੰਦਾ, ਦੇਖ ਇਹ ਲਾਲ ਕਿਲਾ ਕਦੇ ਮੇਰੇ ਅੱਗੇ ਝੁਕਿਆ ਕਰਦਾ ਸੀ, ਕਦੇ ਖਾਲਸੇ ਨੂੰ ਸਲਾਮਾਂ ਕਰਦਾ ਸੀ, ਅੱਜ ਲਾਲ ਕਿਲਾ ਸਾਡੇ ਵੱਲ ਵੇਂਹਦਾ ਵੀ ਨਹੀਂ। ਤੇ ਫਿਰ ਉਹਦੇ ਮਨ ਅੰਦਰ ਇੱਕ ਖਿਆਲ ਆਇਆ, ਕਹਿਣ ਲੱਗਿਆ ਅਸਲ ਵਿੱਚ ਨਾ ਸਿੱਖਾ ਤੂੰ ਵੀ ਸਿੱਖ ਨਹੀਂ ਰਿਹਾ, ਤੇਰੇ ਚੋਂ ਵੀ ਬਘੇਲ ਸਿੰਘ ਥੋੜੀ ਨਜ਼ਰ ਆਉਂਦਾ ਹੁਣ। ਇਹ ਦਿੱਲੀ ਦਾ ਲਾਲ ਕਿਲਾ ਜੋ ਮੈਨੂੰ ਸੀਸ ਝੁਕਾਉਂਦਾ ਨਹੀਂ, ਕਿਉਂਕਿ ਮੇਰੇ ਚੋਂ ਨਜ਼ਰ ਬਘੇਲ ਸਿੰਘ ਵੀ ਆਉਂਦਾ ਨਹੀਂ। ਲਾਲ ਕਿਲੇ ਦਾ ਕੀ ਹੈ, ਇਹ ਤਾਂ ਝੁਕੇ ਵੇਖ ਤਲਵਾਰਾਂ ਨੂੰ, ਝੁਕ ਝੁਕ ਕੇ ਕਰਦਾ ਰਿਹਾ ਸਲਾਮਾਂ ਤੇਗ ਧਣੀ ਸਰਦਾਰਾਂ ਨੂੰ। ਜਦ ਮੈਂ ਵੀ ਤੇਗ ਉਠਾਵਾਂਗਾ, ਬਘੇਲ ਸਿੰਘ ਦੇ ਵਾਂਗਰਾਂ ਆਪਣਾ ਰੂਪ ਧਾਰ ਕੇ ਆਵਾਂਗਾ, ਲਾਲ ਕਿਲਾ ਮੁੜ ਆਪਣੀ ਥਾਂ ਤੇ ਆਵੇਗਾ, ਝੁਕ ਝੁਕ ਕੇ ਸਿਜਦੇ ਕਰਦਾ ਪਲਕਾਂ ਹੇਠ ਵਿਛਾਵੇਗਾ। ਇਹ ਕੀ ਹੈ? ਤੇ ਤੇਗਾਂ ਅੱਗੇ ਝੁਕ ਜਾਇਆ ਕਰਦੇ। ਸਤਿਗੁਰਾਂ ਨੇ ਬਖਸ਼ਿਸ਼ ਕੀਤੀ। ਮੁਗਲ ਆਉਂਦੇ ਸੀ, ਹਾਕਮ ਆਉਂਦੇ ਸੀ, ਸਾਰਾ ਕੁਝ ਲੁੱਟ ਕੇ ਲੈ ਜਾਂਦੇ, ਬਹੂ ਬੇਟੀਆਂ ਨੂੰ ਕੈਦ ਕਰਕੇ ਲੈ ਜਾਂਦੇ। ਤੇ ਭਾਰਤ ਦਾ ਆਗੂ ਜਿਹੜਾ ਪੁਜਾਰੀ ਸੀ ਨਾ, ਉਹਨੂੰ ਕਿਹਾ ਗਿਆ ਜਾ ਕੇ ਵੀ ਉਹ ਲੁੱਟ ਕੇ ਲੈ ਗਏ। ਕਹਿੰਦਾ ਜਿਨ ਕੇ ਬਾਗੋਂ ਮੇਂ ਜੇ ਲਿਖਾ ਹੁਆ ਹੈ, ਇਹਨਾਂ ਦੇ ਕਰਮਾਂ 'ਚ ਹੀ ਇਦਾਂ ਲਿਖਿਆ ਹੈ। ਉਹ ਗੁਰੂ ਕਾ Khalsa ਸੀ, ਉਹ ਹੋਲਾ ਖੇਡਣ ਵਾਲੇ ਸਿੱਖ ਹੀ ਸਨ, ਜਿਨ੍ਹਾਂ ਨੇ ਤੇਗਾਂ ਲੈ ਕੇ ਤੇ ਹਮਲਾਵਰ ਜਿਹੜੇ ਚੜ੍ਹ ਕੇ ਆਏ Punjab ਦੇ ਵਿੱਚੋਂ ਦੀ ਬਚ ਕੇ ਨਹੀਂ ਲੰਘ ਸਕੇ। ਇਹ ਖਾਲਸੇ ਦਾ ਹੀ ਪ੍ਰਤੀਕ ਸੀ, ਖਾਲਸੇ ਦਾ ਹੀ ਇਹ ਪਰਉਪਕਾਰ ਸੀ ਕਿ ਉਹਨਾਂ ਨੇ ਦਿੱਲੀ ਤੋਂ ਲੁੱਟ ਦਾ ਲਿਆਂਦਾ ਹੋਇਆ ਮਾਲ ਵੀ Punjab ਦੇ ਵਿੱਚ ਸਾਰਾ ਕੁਝ ਛਡਵਾ ਲਿਆ, ਬਲਕਿ ਬਹੂ ਬੇਟੀਆਂ ਨੂੰ ਵੀ ਕੈਦ ਤੋਂ ਛਡਵਾ ਲਿਆ। ਜਦੋਂ ਅਬਦਾਲੀ ਤੇ ਮਰਾਠਿਆਂ ਦੀ ਜੰਗ ਹੋਈ ਨਾ 1761 ਦੇ ਵਿੱਚ ਪਾਣੀਪਤ ਦੇ ਮੈਦਾਨ ਵਿੱਚ, ਇਤਿਹਾਸ ਕਹਿੰਦਾ 1 ਲੱਖ ਦੇ ਕਰੀਬ ਮਰਾਠੇ ਜਿਹੜੇ ਸਨ, ਮਰਹੱਟੇ ਜਿਹੜੇ ਸਨ, ਮਾਰੇ ਗਏ।
ਵੱਡੀ ਗਿਣਤੀ 'ਚ ਮਾਰੇ ਗਏ। ਤੇ ਮਰਾਠਿਆਂ ਨੇ ਅਬਦਾਲੀ ਦੇ ਨਾਲ ਪਹੁੰਚ ਕੀਤੀ ਕਿ ਅਬਦਾਲੀ, ਆਪਾਂ ਸਮਝੌਤਾ ਕਰ ਲਈਏ। ਤੇ ਅਬਦਾਲੀ ਕਹਿਣ ਲੱਗਿਆ ਮਰਹੱਟਿਆਂ ਨੂੰ, ਕਹਿੰਦਾ ਮੈਂ ਤੁਹਾਡੇ ਨਾਲ ਕੋਈ ਸਮਝੌਤਾ ਨਹੀਂ ਕਰ ਸਕਦਾ, ਬਿਲਕੁਲ ਨਹੀਂ ਕਰਨਾ ਕੋਈ ਸਮਝੌਤਾ। ਤੇ ਐਨ ਉਹਦੇ ਤੋਂ 1 ਸਾਲ ਬਾਅਦ ਹੀ ਅਬਦਾਲੀ ਨੇ ਕੋਪਰਹੀੜੇ ਦੇ ਮੈਦਾਨ ਵਿੱਚ ਗੁਰੂ ਕੇ ਸਿੱਖਾਂ ਤੇ ਹਮਲਾ ਕਰਕੇ ਲਗਭਗ 30,000 ਕੌਮ ਸ਼ਹੀਦ ਕਰਤੇ। ਉਹਨਾਂ ਦੀ 1 ਲੱਖ ਦੀ ਗਿਣਤੀ, ਕਿਉਂਕਿ ਉਹਨਾਂ ਦੀ ਤੇ ਗਿਣਤੀ ਬਹੁਤ ਜ਼ਿਆਦਾ ਸੀ, ਤੇ ਸਿੱਖਾਂ ਦੀ ਗਿਣਤੀ ਕੀ ਸੀ? ਉਹ ਤੇ ਲਗਭਗ ਅੱਧੀ ਕੌਮ ਜਿਹੜੀ ਸੀ ਉਹ ਸ਼ਹੀਦ ਹੋ ਗਈ। ਤੇ ਉਸ ਤੋਂ ਬਾਅਦ ਗੁਰੂ ਕੇ Sikh ਜਿਹੜੇ ਸਨ ਫਿਰ ਵੀ ਚੜ੍ਹਦੀ ਕਲਾ ਵਿੱਚ ਸੀ। ਮਰਾਠੇ ਖੁਦ ਅਬਦਾਲੀ ਨੂੰ ਕਹਿ ਰਹੇ ਸੀ, ਅਬਦਾਲੀ ਸਮਝੌਤਾ ਕਰ ਲਾ, ਤੇ ਅਬਦਾਲੀ ਕਹਿੰਦਾ ਨਹੀਂ। ਇੱਧਰ ਅਬਦਾਲੀ ਨੇ ਸਿੱਖਾਂ ਨੂੰ ਸ਼ਹੀਦ ਕਰਨ ਤੋਂ ਬਾਅਦ ਸਿੱਖਾਂ ਨੂੰ ਕਹਿੰਦਾ ਇਦਾਂ ਕਰੋ, ਮੇਰੇ ਨਾਲ ਸਮਝੌਤਾ ਕਰ ਲਓ। Sikh ਕਹਿੰਦੇ ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ। ਕਿਉਂ ਨਹੀਂ ਹੋ ਸਕਦਾ? Punjab ਦਾ ਰਾਜ ਤੁਹਾਨੂੰ ਦਿੱਤਾ, ਮੈਨੂੰ ਬਸ Punjab ਦੇ ਵਿੱਚੋਂ ਦੀ ਦਿੱਲੀ ਤੱਕ ਲੰਘਣ ਦਾ ਰਾਹ ਦੇ ਦਿਓ ਤੇ ਥੋੜਾ ਜਿਹਾ ਮੈਨੂੰ ਟੈਕਸ ਦੇ ਦਿਓ। ਜੋ ਕੁਝ ਤੁਸੀਂ ਉਗਾਉਂਦੇ ਹੋ, ਅਨਾਜ ਉਗਦਾ Punjab ਵਿੱਚ, ਕਣਕ ਹੈ, ਜੌਂ ਹੈ, ਬਾਜਰਾ ਹੈ, ਮੱਕੀ ਹੈ, ਜੋ ਵੀ ਉਗਾਉਂਦੇ ਉਹਦਾ ਥੋੜਾ ਜਿਹਾ ਹਿੱਸਾ ਦੇ ਦਿਓ ਤੇ ਬਸ ਦਿੱਲੀ ਨੂੰ ਜਾਣ ਦਾ ਰਾਹ ਦੇ ਦਿਓ, ਹੋਰ ਕੁਝ ਨਹੀਂ ਚਾਹੀਦਾ। Punjab ਤੁਹਾਡਾ। ਸੌਦਾ ਤੇ ਬੜਾ ਸਸਤਾ ਸੀ, ਲੇਕਿਨ ਉਹ ਮਰਜੀਵੜੇ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪ੍ਰੇਮ ਕਰਨ ਵਾਲੇ ਗੁਰੂ ਕੇ Sikh ਸਨ। ਉਹ ਕਹਿੰਦੇ ਇਹ ਨਹੀਂ ਹੋ ਸਕਦਾ, ਅਸੀਂ ਸਮਝੌਤਾ ਨਹੀਂ ਕਰ ਸਕਦੇ। ਪੁੱਛਿਆ ਕਿਉਂ? ਕਹਿੰਦੇ ਕਿ ਅਬਦਾਲੀ ਦੇ ਕੋਲੋਂ ਭੀਖ ਦੇ ਵਿੱਚ ਰਾਜ ਲੈਣਾ ਹੈ, ਅਬਦਾਲੀ ਤੇ ਲੁਟੇਰਾ ਹੈ, ਬਾਹਰੋਂ ਆਇਆ ਹੈ, ਅਸੀਂ ਰਾਜ ਆਪੇ ਕਰ ਲਾਂਗੇ, Khalsa ਤੇਗ ਨਾਲ ਰਾਜ ਕਰਨਾ ਜਾਣਦਾ ਹੈ। ਤੇ ਜਿਹੜਾ ਅਬਦਾਲੀ ਨੂੰ ਜਵਾਬ ਲਿਖਿਆ ਨਾ, ਸੀਤਲ ਸਾਹਿਬ ਲਿਖਦੇ ਹੋ, ਕਹਿੰਦੇ ਸਾਡੇ ਵੱਲੋਂ ਸ਼ਾਹ ਨੂੰ ਕਹਿ ਦੇਣਾ ਜਾ ਕੇ, ਮਿਲਾਂਗੇ ਉਸ ਨੂੰ ਰਣ ਵਿੱਚ ਹੱਥ ਤੇਗ ਉਠਾ ਕੇ, ਸ਼ਰਤਾਂ ਲਿਖਾਂਗੇ ਰੱਤ ਨਾਲ ਗੱਲ ਬੰਨੇ ਲਾ ਕੇ, ਸ਼ਾਹ ਨਜਰਾਨੇ ਸਾਥੋਂ ਭਾਲਦਾ ਇਉਂ ਈਨ ਮਨਾ ਕੇ, ਰਾਜ ਕਰਾਂਗੇ ਆਪਣਾ ਖੈਬਰ ਤੱਕ ਜਾ ਕੇ। ਤੇ ਨਾਲੇ ਸਿੱਖਾਂ ਨੇ ਕਿਹਾ ਸ਼ੇਰ ਨਾ ਜਿਉਂਦੇ ਸੀਤਲਾ ਨੱਕ ਨੱਥ ਪਵਾ ਕੇ, ਐਦਾਂ ਨਹੀਂ ਜੀ ਸਕਦੇ ਗੁਲਾਮੀ ਦੇ ਵਿੱਚ। ਸਿੱਖਾਂ ਨੇ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜ ਦਿੱਤਾ। ਇਹ ਹੋਲਾ ਮਹੱਲਾ ਖਾਲਸਾਈ ਜਾਹੋ ਜਲਾਲ ਦਾ ਪ੍ਰਤੀਕ, ਚੜ੍ਹਦੀ ਕਲਾ ਦਾ ਪ੍ਰਤੀਕ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ। ਹਾਂ, ਇਹਦੀ ਅਹਿਮੀਅਤ ਨੂੰ ਸਮਝਣ ਦਾ ਯਤਨ ਕਰੀਏ। ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸਾਏ ਰਸਤੇ ਤੇ ਚੱਲ ਕੇ ਆਪਣੇ ਮਨੁੱਖਾ ਜੀਵਨ ਨੂੰ ਸਫਲ ਬਣਾਉਣ ਦਾ ਯਤਨ।